ਰੇਲਵੇ ਸਟੇਸ਼ਨ ਤੇ ਕਿਸਾਨਾਂ ਵੱਲੋਂ ਚੱਕਾ ਜਾਮ ਕਰਨ ਤੇ ਰਾਜਪੁਰਾ ਰੇਲਵੇ ਸਟੇਸ਼ਨ ਦੇ ਬਾਹਰ ਦੁਕਾਨਦਾਰਾਂ ਦਾ ਕੰਮਕਾਜ ਬਿਲਕੁਲ ਠੱਪ ਹੋ ਚੁੱਕਿਆ ਹੈ। ਦੱਸਦੇ ਕਿ ਦੁਕਾਨਦਾਰਾਂ ਨੇ ਕਿਹਾ ਹੈ ਕਿ ਰੇਲਵੇ ਓਵਰ ਪਿਛਲੇ ਕਈ ਸਾਲਾਂ ਤੋਂ ਬੰਦ ਹੈ, ਜਿਸ ਕਰਕੇ ਬੱਸ ਸਟੈਂਡ ਦੇ ਵਿੱਚ ਬੱਸਾਂ ਨਹੀਂ ਆ ਰਹੀਆਂ ਹਨ। ਸੋ ਉੱਥੇ ਹੀ ਦੂਜੇ ਪਾਸੇ ਰੇਲਵੇ ਸਟੇਸ਼ਨ ਤੇ ਕਰੀਬ 75 ਟ੍ਰੇਨਾਂ ਰੱਦ ਹੋਣ ਕਰਕੇ, ਯਾਤਰੀ ਨਾ ਆਉਣ ਕਰਕੇ ਦੁਕਾਨਦਾਰਾਂ ਦਾ ਕੰਮਕਾਜ ਠੱਪ ਹੋ ਚੁੱਕਿਆ ਹੈ। ਉੱਥੇ ਹੀ ਆਟੋ ਚਾਲਕਾਂ ਨੇ ਵੀ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਕਿਸਾਨ ਅੰਦੋਲਨ ਖਤਮ ਕਰਨਾ ਚਾਹੀਦਾ ਹੈ ਤਾਂ ਜੋ ਰੇਲਵੇ ਸਟੇਸ਼ਨ ਅਤੇ ਯਾਤਰੀ ਆ ਸਕਣ ਅਤੇ ਸਾਡਾ ਗੁਜ਼ਾਰਾ ਚੱਲ ਸਕੇ। ਸ਼ੰਭੂ ਰੇਲਵੇ ਸਟੇਸ਼ਨ ਤੇ ਕਿਸਾਨਾਂ ਵੱਲੋਂ ਕੀਤਾ ਗਿਆ ਚੱਕਾ ਜਾਮ, ਜਿੱਥੇ ਕਿ ਕਈ ਟ੍ਰੇਨਾਂ ਨੂੰ ਰੱਦ ਕੀਤਾ ਗਿਆ ਤੇ ਨਾ ਹੀ ਬੱਸਾਂ ਪਹੁੰਚ ਰਹੀਆਂ ਨੇ। ਰੇਲਵੇ ਸਟੇਸ਼ਨ ਬਾਹਰ ਦੁਕਾਨਦਾਰਾਂ ਦਾ ਕੰਮਕਾਜ ਜੋ ਕਿ ਬਿਲਕੁਲ ਠੱਪ ਹੋ ਚੁੱਕਿਆ ਹੈ। ਸੋ ਆਟੋ ਚਾਲਕਾਂ ਨੇ ਵੀ ਕਿਸਾਨੀ ਅੰਦੋਲਨ ਖਤਮ ਕਰਨ ਦੀ ਮੰਗ ਕੀਤੀ ਹੈ। ਦੱਸਦੇ ਕਿ ਆਟੋ ਡਰਾਈਵਰ ਤੇ ਸਟੇਸ਼ਨ ਦੇ ਬਾਹਰ ਜੋ ਕਿ ਦੁਕਾਨਦਾਰ ਨੇ, ਉਹ ਵੀ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਕੰਮ ਬਿਲਕੁਲ ਠੱਪ ਹੋ ਚੁੱਕਿਆ ਕਿਉਂਕਿ ਕਿਸਾਨੀ ਅੰਦੋਲਨ ਦੇ ਕਰਕੇ ਜੋ ਚੱਕਾ ਜਾਮ ਕੀਤਾ ਗਿਆ ਸ਼ੰਭੂ ਰੇਲਵੇ ਸਟੇਸ਼ਨ ਤੇ, 75 ਟ੍ਰੇਨਾਂ ਰੱਦ ਹੋਈਆਂ ਨੇ, ਜਿਸ ਦੇ ਕਰਕੇ ਯਾਤਰੀ ਨਹੀਂ ਆ ਰਹੇ ਤੇ ਜਿਸ ਦੇ ਕਰਕੇ ਉਹਨਾਂ ਦਾ ਕੰਮਕਾਜ ਠੱਪ ਹੋ ਚੁੱਕਿਆ ਹੈ। ਆਟੋ ਚਾਲਕਾਂ ਦੇ ਵੱਲੋਂ ਵੀ ਮੰਗ ਕੀਤੀ ਗਈ ਹੈ ਕਿਉਂਕਿ ਜਲਦ ਤੋਂ ਜਲਦ ਇਹ ਕਿਸਾਨੀ ਅੰਦੋਲਨ ਉਸ ਨੂੰ ਖਤਮ ਕੀਤਾ ਜਾਵੇ।
ਪ੍ਰਵੇਸ਼ ਦਵਾਰ ਸ਼ੰਭੂ ਬਾਰਡਰ ਤੇ ਰੇਲਵੇ ਸਟੇਸ਼ਨ ਤੇ ਕਿਸਾਨਾਂ ਵੱਲੋਂ ਲਗਾਤਾਰ ਧਰਨਾ ਲਾਇਆ ਹੋਇਆ। ਲਗਾਤਾਰ ਧਰਨਾ ਦਾ ਅੱਜ 6ਵਾਂ ਦਿਨ ਹੈ ਔਰ ਸਮੱਸਿਆਵਾਂ ਜਿਹੜੀਆਂ ਆਮ ਲੋਕਾਂ ਨੂੰ ਜਿੱਥੇ ਮਿਲ ਰਹੀਆਂ ਨੇ, ਉੱਥੇ ਹੀ ਰਾਹਗੀਰਾਂ ਨੂੰ ਵੀ, ਜਿਹੜੇ ਯਾਤਰੀ ਨੇ, ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਖੜੇ ਹਾਂ ਰਾਜਪੁਰਾ ਦੇ ਪੰਜਾਬ ਪ੍ਰਵੇਸ਼ ਦੁਆਰ, ਪਹਿਲਾ ਰਾਜਪੁਰਾ ਰੇਲਵੇ ਸਟੇਸ਼ਨ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਸੁਨਸਾਨ ਪਿਆ ਹੈਗਾ। ਇਸ ਰੇਲਵੇ ਸਟੇਸ਼ਨ ਦੇ ਉੱਤੇ ਯਾਤਰੀ ਆਉਂਦੇ ਸਨ, ਜਿੱਥੇ ਕਿ ਵੱਖ-ਵੱਖ ਸ਼ਹਿਰਾਂ ਤੋਂ ਹੁੰਦੇ ਹੋਏ ਇੱਥੋਂ ਆਪਣੀਆਂ ਟ੍ਰੇਨਾਂ ਦਾ ਪੜਾਅ ਜਿਹੜਾ ਚੇਂਜ ਵੀ ਕਰਦੇ ਸਨ। ਪਰ ਇੱਥੇ ਯਾਤਰੀ ਆਉਣ ਕਰਕੇ ਇੱਕ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀਗਾ, ਕਿਉਂਕਿ ਪਿਛਲੇ ਪਾਸੇ, ਇਸ ਪਾਸੇ ਜੋ ਗੱਲ ਕਰਾਂ ਤਾਂ ਮੈਂ, ਇਹ ਰੇਲਵੇ ਓਵਰਬ੍ਰਿਜ ਹੈ ਜਿਹੜਾ ਕਿ ਪਿਛਲੇ 5 ਸਾਲਾਂ ਤੋਂ ਬੰਦ ਹੈ, ਜਿਸ ਤੋਂ ਬਾਅਦ ਕੀ ਗੱਲ ਕਰਾਂ ਤੇ ਰੇਲਵੇ ਸਟੇਸ਼ਨ ਜਿਹੜਾ ਹੈ ਕਿ ਪਿਛਲੇ 6 ਦਿਨਾਂ ਤੋਂ ਕੋਈ ਵੀ ਸਵਾਰੀ ਨਹੀਂ ਆ ਰਹੀ, ਕਿਉਂਕਿ ਟ੍ਰੇਨਾਂ ਇੱਥੇ 75 ਟ੍ਰੇਨਾਂ ਜਿਹੜੀ ਰੱਦ ਕੀਤੀਆਂ ਗਈਆਂ ਨੇ, ਜਿਸ ਤੋਂ ਬਾਅਦ ਸਮੱਸਿਆ ਜਿਉਂ ਦੀ ਤਿਉਂ ਹੈ। ਪਹਿਲਾਂ ਤਾਂ ਗੱਲ ਕਰਾਂਗੇ ਇੱਥੇ ਜਿਹੜੇ ਹੋਟਲ ਮਾਲਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਵਿਹਲੇ ਬੈਠੇ ਨੇ, ਨਾ ਇਹਨਾਂ ਕੋਲ ਕੋਈ ਗਾਹਕ ਹੈ, ਨਾ ਇਹਨਾਂ ਕੋਲ ਕਾਰੀਗਰ ਹੈ। ਗੱਲਬਾਤ ਕਰਦੇ ਆ। ਕੀ ਕਹਿਣਾ ਚਾਹੋਗੇ ਜੀ, ਕਿਉਂਕਿ ਲੰਮਾ ਸਮਾਂ ਹੋ ਗਿਆ, 6ਵਾਂ ਦਿਨ ਹੈ ਅੱਜ, ਤੁਸੀਂ ਇੱਥੇ ਰੋਜ਼ਗਾਰ ਚਲਾਉਂਦੇ ਸੀ, ਕੀ ਕੋਈ ਸਮੱਸਿਆ ਮਸਲਾ ਹੈ?
ਇੱਕ ਤਾਂ ਜੀ ਇਹ ਜਿਹੜਾ ਉਹ ਪੁਲ ਬਣ ਰਿਹਾ ਹੈਗਾ, ਉਹ ਬੰਦ ਪਿਆ, ਉਹਦੇ ਕਰਕੇ ਇਸ ਰੋਡ ਤੇ ਆਵਾਜਾਈ ਬੰਦ ਹੈ। ਇੱਕ ਦੂਜਾ ਥੋੜਾ ਬਹੁਤਾ ਸਟੇਸ਼ਨ ਕਰਕੇ ਸਵਾਰੀ ਆਂਦੀ ਸੀਗੀ, ਉਹ ਆਪਣਾ ਚਾਹ ਪਾਣੀ, ਰੋਟੀ ਪਾਣੀ ਛਕਦੇ ਸੀਗੇ ਤੇ ਉਹ ਵੀ ਯਾਤਰੀ ਬੰਦ ਹੈਗਾ। ਉਹਦੇ ਆਣੇ ਕਰਕੇ ਬਿਲਕੁਲ ਰੋਡ ਇਹ ਬੰਦ ਹੀ ਹੋ ਗਿਆ ਹੈਗਾ। ਕਰੋਨਾ ਵਰਗੇ ਹਾਲਾਤ ਹੋ ਗਏ। ਕਰੋਨਾ 'ਚ ਵੀ ਕਾਰੋਬਾਰ ਸੀਗਾ, ਕਰੋਨਾ ਤੋਂ ਵੀ ਮਾੜੇ ਭੈੜੇ ਹਾਲਾਤ ਹੋ ਗਏ ਹੈ। ਇਸ ਕਰਕੇ ਟ੍ਰੇਨਾਂ ਜਿਹੜੀਆਂ ਹੈਗੀਆਂ, ਕੋਈ ਨਾ ਕੋਈ ਮਾਲ ਗੱਡੀ, ਨਾ ਕੋਈ ਟ੍ਰੇਨ, ਨਾ ਕੋਈ ਰਾਜਪੁਰੇ ਦਾ ਕੋਈ ਆ ਹੀ ਨਹੀਂ ਰਹੀ ਹੈਗੀ। ਹਾਂਜੀ।
ਇਹ ਜਿੱਦਾਂ ਕਿ ਸ਼ੰਭੂ ਬਾਰਡਰ ਦੇ ਉੱਤੇ ਸ਼ੰਭੂ ਧਰਨਾ ਵੀ ਲੱਗਾ ਹੋਇਆ, ਰੇਲਵੇ ਸਟੇਸ਼ਨ ਤੇ ਧਰਨਾ ਲੱਗ ਗਿਆ, ਕਿੰਨੀ ਕੁ ਸਮੱਸਿਆ? ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਿਹੜੀ ਸਮੱਸਿਆ ਇੱਥੇ ਪਹਿਲਾਂ ਸ਼ੰਭੂ ਬਾਰਡਰ ਦੇ ਉੱਤੇ ਆਉਂਦੀ ਸੀ, ਹੁਣ ਅੱਜ ਰੇਲਵੇ ਸਟੇਸ਼ਨ ਤੇ ਆ ਗਈ।
ਇਹ ਨਾ ਜੀ ਹੁਣ ਟ੍ਰੇਨਾਂ ਬੰਦ ਹੋਣੇ ਕਰਕੇ ਯਾਤਰੀ ਆਉਂਦੇ ਆ, ਕਈਆਂ ਦੇ ਆਪਣਾ ਮੋਬਾਈਲ ਤੇ ਦਿਖਾਉਂਦਾ ਹੈ ਵੀ ਰਾਜਪੁਰਾ ਟ੍ਰੇਨ ਆ ਰਹੀ ਹੈਗੀ ਹੈ, ਪਰ ਉਹ ਫੇਕ ਹੁੰਦਾ ਹੈਗਾ। ਰਾਜਪੁਰੇ ਟ੍ਰੇਨ ਆਂਦੀ ਨਹੀਂ ਹੈ, ਪਰ ਮੋਬਾਈਲ ਦੱਸਦਾ ਹੈਗਾ ਵੀ ਟ੍ਰੇਨ ਆ ਰਹੀ ਹੈਗੀ ਹੈ। ਯਾਤਰੀ ਆ ਜਾਂਦੇ ਆ ਧੋਖੇ ਨਾਲ ਇੱਥੇ, ਫਿਰ ਉਹ ਨਿਰਾਸ਼ ਹੋ ਕੇ ਅੰਬਾਲੇ ਭੱਜਦੇ ਆ, ਕੋਈ ਧੂਰੀ ਭੱਜਦਾ ਹੈ, ਕੋਈ ਲੁਧਿਆਣੇ ਭੱਜਦਾ ਹੈ ਤੇ ਪਰੇਸ਼ਾਨ ਹੁੰਦੇ ਆ। ਕਿਸੇ ਨੇ ਇਲਾਜ ਕਰਾਉਣ ਜਾਣਾ ਹੈਗਾ, ਕਿਸੇ ਨੇ ਮਾਤਾ ਦੇ ਵੈਸ਼ਨੋ ਦੇਵੀ ਮੱਥਾ ਟੇਕਣ ਜਾਣਾ ਹੈਗਾ। ਸਾਰਿਆਂ ਦੇ ਜਿਹੜੇ ਹੈਗੇ ਆ ਉਹ ਕੰਮਕਾਰ ਯਾਤਰੀਆਂ ਦੇ ਰੁਕ।
ਕਿਉਂਕਿ ਪੰਜਾਬ ਦੀ ਐਂਟਰੀ ਰਾਜਪੁਰਾ ਵਿੱਚ ਹੁੰਦੀ ਹੈ, ਇੱਥੋਂ ਹੀ ਵਾਇਆ ਧੂਰੀ ਬਠਿੰਡਾ ਦੀ ਟ੍ਰੇਨਾਂ ਇੱਥੋਂ ਕਨਵਰਟ ਹੁੰਦੀਆਂ ਨੇ। ਕਿੰਨੀ ਕੁ ਸਮੱਸਿਆ ਉਹਨਾਂ ਨੂੰ ਵੀ ਜਿਹੜੀ ਆ ਰਹੀ ਹੋਣੀ ਯਾਤਰਾ ਨੂੰ?
ਯਾਤਰੀਆਂ ਨੂੰ ਬਹੁਤ ਵੱਡੀ ਸਮੱਸਿਆ ਹੈ ਜੀ। ਉਹ ਨੈੱਟ ਤੇ ਦੇਖਦੇ ਆ ਵੀ ਟ੍ਰੇਨ ਆ ਰਹੀ ਹੈ ਰਾਜਪੁਰੇ, ਲੇਕਿਨ ਆਂਦੀ ਹੈ ਨਹੀਂ। ਫਿਰ ਉਹ ਇੱਥੇ ਆ ਕੇ ਟਿਕਟ ਘਰ 'ਚ ਇਨਕੁਆਇਰੀ 'ਚ ਜਾ ਕੇ ਫਿਰ ਉਹ ਵਾਪਸ ਮੁੜਦੇ ਆ। ਕੋਈ ਅੰਬਾਲੇ ਜਾਂਦਾ ਹੈ, ਕੋਈ ਧੂਰੀ ਜਾਂਦਾ ਹੈ, ਕੋਈ ਲੁਧਿਆਣੇ ਜਾਂਦਾ ਹੈਗਾ। ਹੁਣ ਇੱਕ ਫੌਜੀ ਸਾਹਿਬ ਆਏ ਸੀਗੇ, ਉਹਨਾਂ ਦੀ ਉਹ ਡਿਊਟੀ ਸੀਗੀ ਤੇ ਉਹ ਆਪਣਾ ਉਹਨਾਂ ਨੂੰ ਫਿਰ ਲੁਧਿਆਣੇ ਭੇਜਿਆ ਵੀ ਤੁਹਾਨੂੰ ਲੁਧਿਆਣੇ ਤੋਂ ਜੰਮੂ ਲਈ ਟ੍ਰੇਨ ਮਿਲੇਗੀ। ਉਹ ਪਟਿਆਲੇ ਤੋਂ ਇੱਥੇ ਆਏ, ਲੇਕਿਨ ਉਹਨਾਂ ਨੂੰ ਇੱਥੇ ਸਾਧਨ ਨਹੀਂ ਮਿਲਿਆ।
ਸੋ ਅਸੀਂ ਸਟੇਸ਼ਨ ਤੇ ਗਏ ਸੀਗੇ, ਅੱਜ ਸਵੇਰੇ ਵੀ ਗਏ ਸੀ, ਕੱਲ੍ਹ ਪਰਸੋਂ ਵੀ ਗਏ ਸੀਗੇ, ਕਿਉਂਕਿ ਉੱਥੇ ਜਿੰਨੇ ਕੁ ਬੂਥ ਸੀਗੇ, ਚਾਹ ਵਾਲੇ ਕੰਟੀਨਾਂ ਕਹਿ ਲਓ, ਉਹ ਸਭ ਬੰਦ ਹੋ ਚੁੱਕੀਆਂ। ਤੇ ਉਹੀ ਜੀ ਜਿਹੜਾ ਕਿ ਮਾਹੌਲ ਇੱਥੇ ਦੇਖਣ ਨੂੰ ਮਿਲ ਰਿਹਾ ਸਾਨੂੰ।
ਹਾਂ ਜੀ, ਉੱਦਾਂ ਹੀ ਹੈ ਜੀ। ਇੱਕ ਤਾਂ ਇਹ ਜਨਤਾ ਸਕੂਲ ਵਾਲਾ ਪੁਲ ਬਣ ਰਿਹਾ ਹੈਗਾ, ਉਹਦੇ ਕਰਕੇ ਇੱਥੇ ਆਵਾਜਾਈ ਨਹੀਂ ਹੈਗੀ। ਥੋੜ੍ਹਾ ਬਹੁਤਾ ਸਟੇਸ਼ਨ ਕਰਕੇ ਚੱਲਦਾ ਸੀਗਾ, ਉਹ ਟ੍ਰੇਨਾਂ ਕੀ ਆਵਾਜਾਈ ਬੰਦ ਹੋਣ ਕਰਕੇ ਕੰਮ ਠੱਪ ਹੋ ਗਿਆ।
ਕੀ ਮੰਗ ਕਰਦੇ ਹੋ? ਕਿਉਂਕਿ ਕਿਸਾਨ ਇੱਕ ਪਾਸੇ ਬੈਠੇ ਨੇ, ਦੂਜੇ ਪਾਸੇ ਮੋਦੀ ਸਰਕਾਰ ਹੈ, ਦੋਨਾਂ ਦੇ ਵਿੱਚ ਅੜੀਅਲ ਰਵੱਈਆ ਦੇਖਣ ਨੂੰ ਮਿਲਦਾ, ਆਮ ਲੋਕ ਪਰੇਸ਼ਾਨ ਹੋ ਰਹੇ ਨੇ। ਇਸ ਮਸਲੇ ਨੂੰ ਲੈ ਕੇ ਦੋਨਾਂ ਨੂੰ, ਕਿਸਾਨਾਂ ਨੂੰ ਤੇ ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਇਹ ਕਿਸਾਨਾਂ ਤੇ ਮੋਦੀ ਸਰਕਾਰ ਨੂੰ ਦੋਵਾਂ ਨੂੰ ਆਪਸ 'ਚ ਬੈਠ ਕੇ ਇਹਦਾ ਮਸਲੇ ਦਾ ਸੋਲਿਊਸ਼ਨ ਕੱਢਣਾ ਚਾਹੀਦਾ ਤਾਂ ਕਿ ਆਮ ਲੋਕਾਂ ਨੂੰ ਇਹ ਪਰੇਸ਼ਾਨੀ ਨਾ ਹੋਵੇ। ਆਖਰ ਹੋਏਗੀ ਤਾਂ ਗੱਲਬਾਤ ਨਾਲ ਹੀ। ਜਦ ਤੱਕ ਦੋਨੋਂ ਧਿਰਾਂ ਕਿਸਾਨ ਤੇ ਮੋਦੀ ਸਰਕਾਰ ਜਦ ਤੱਕ ਬੈਠੇਗੀ ਨਹੀਂ, ਜਦ ਤੱਕ ਕਿੱਦਾਂ ਇਹਦਾ ਨਿਬੇੜਾ ਹੋਏਗਾ ਜੀ।
ਸੋ ਇੱਥੇ ਦੇਖਣ ਨੂੰ ਮਿਲਦਾ ਹੈ ਕਿ ਆਟੋ ਰਿਕਸ਼ਾ ਜਿਹੜੇ 2-2 300 ਇੱਥੇ ਖੜਦੇ ਸਨ, ਆਟੋ ਰਿਕਸ਼ਾ ਆ ਜਾਂਦੇ ਸਨ, ਜਿਨ੍ਹਾਂ ਨੂੰ ਲੈ ਕੇ ਸਵਾਰੀਆਂ ਇੱਥੋਂ ਵਾਇਆ ਪਟਿਆਲਾ ਜਾਂ ਕਿਤੇ ਹੋਰ ਕਨਵਰਟ ਕਰਦੀਆਂ ਸਨ। ਆਟੋ ਰਿਕਸ਼ਾ ਵੀ ਆ ਦੇਖਣ ਨੂੰ ਨਹੀਂ ਮਿਲ ਰਹੇ।
ਹੁਣ ਇਹ ਆਟੋ ਵਾਲੇ ਜੀ ਚਲੇ ਗਏ ਆ, ਕੁਛ ਕੁਛ ਤਾਂ ਅੰਬਾਲਾ ਚਲੇ ਗਏ ਹੈਗੇ, ਅੰਬਾਲੇ ਕੰਮ ਬਹੁਤ ਹੈਗਾ ਹੈ ਜੀ। ਤੇ ਆਪਣਾ ਬਾਕੀ ਕਈ ਬੰਦ ਕਰਕੇ ਘਰ ਖੜਾ ਖੜਾ ਕੇ ਬਹਿ ਗਏ ਹੈਗੇ ਆਟੋ।
ਬਿਲਕੁਲ ਬਿਲਕੁਲ, ਸਮੱਸਿਆ ਬਹੁਤ ਵੱਡੀ ਹੈ। ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡਾ ਵੀ ਇੱਥੇ ਕਾਰੋਬਾਰ ਹੋਣਾ ਕੋਈ ਨਾ ਕੋਈ?
ਆਪਣਾ ਸਾਹਮਣੇ ਢਾਬਾ ਜੀ, ਸਮਝ ਲਓ ਵੀ ਬਿਲਕੁਲ ਗੱਡੀਆਂ ਬੰਦ ਪਈਆਂ ਜੀ, ਕੋਈ ਲੇਬਰ ਕੁਛ ਨਹੀਂ, ਦਿੱਕਤ ਵੀ ਲੇਬਰ ਦੀ ਵੀ ਦਿੱਕਤ ਹੈ ਜੀ ਸਾਨੂੰ ਜੀ। ਠੀਕ ਹੈ, ਲੇਬਰ ਵੀ ਇੱਕ ਦਿਨ ਬੰਦ ਕਰ ਦਾਂਗੇ, 2 ਦਿਨ ਬੰਦ ਕਰ, ਤੀਜੇ ਦਿਨ ਤਾਂ ਲੇਬਰ ਜਵਾਬ ਦੇ ਕੇ ਚਲੀ ਜਾਏਗੀ ਸਾਨੂੰ। ਅਸੀਂ ਆਪਾਂ ਜੀ ਕਹਿੰਦੇ ਕਿ ਵੀ ਜੋ ਮਸਲਾ ਤਰੀਕੇ ਨਾਲ ਹੱਲ ਹੋ ਜਾਵੇ, ਠੀਕ ਹੈ ਜੀ, ਸਾਰਾ ਸਹੀ।
ਕਿੰਨਾ ਕੁ ਨੁਕਸਾਨ ਹੋ ਰਿਹਾ? ਕਿਉਂਕਿ ਲਗਾਤਾਰ ਰੋਜ਼ਾਨਾ ਦੀ ਜਿਹੜੀ ਜ਼ਿੰਦਗੀ ਆਪਾਂ ਜੀਂਦੇ ਆ, ਜਿਹਦੇ ਵਿੱਚ ਗ੍ਰਾਹਕਾਂ ਕਰਕੇ ਸਾਡਾ ਡਿਪੈਂਡਡ ਹੈ, ਸਾਡੀ ਫੈਮਲੀਆਂ, ਜੇ ਆਪਾਂ ਕਾਰੋਬਾਰ ਚੱਲਦਾ ਹੈ ਗ੍ਰਾਹਕਾਂ ਕਰਕੇ ਹੈ। ਜੇ ਗ੍ਰਾਹਕ ਇਸ, ਕਿਉਂਕਿ ਓਵਰਬ੍ਰਿਜ ਬੰਦ ਹੈ ਪਿਛਲੇ 5 ਸਾਲਾਂ ਤੋਂ ਔਰ ਰੇਲਵੇ ਸਟੇਸ਼ਨ ਚੱਲ ਰਿਹਾ, ਉਹਨਾਂ ਕਰਕੇ ਤੁਹਾਡਾ ਕੰਮ ਚੱਲਦਾ ਸੀ।
5 ਸਾਲ ਹੋ ਗਏ ਜੀ, ਓਵਰ ਬ੍ਰਿਜ ਵੀ ਨਹੀਂ ਬਣਿਆ ਜੀ ਉਰੇ। ਬਹੁਤ ਦਿੱਕਤ ਪਰੇਸ਼ਾਨੀ ਹੈ ਸਾਨੂੰ ਜੀ। ਆਵਾਜਾਈ ਬਿਲਕੁਲ ਨਹੀਂ ਹੈ ਜੀ, ਨਾ ਇੱਧਰ ਨੂੰ ਨਾ ਉੱਧਰ ਨੂੰ ਜੀ। ਠੀਕ ਹੈ ਜੀ, ਉੱਪਰੋਂ ਰੇਲਵੇ ਸਟੇਸ਼ਨ ਵੀ ਬਿਲਕੁਲ ਬੰਦ ਪਿਆ ਜੀ। ਹੁਣ ਕਿਆ ਕਹਿ ਸਕਦੇ ਹਾਂ ਜੀ, ਕਿਸੇ ਨੂੰ ਕੋਈ ਕਹਿਣ ਦਾ ਮਸਲਾ ਰਿਹਾ ਹੀ ਨਹੀਂ ਹੈ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੀ, ਬਸ ਜੋ ਮਸਲਾ ਇਹਨਾਂ ਦਾ ਹੱਲ ਕਰਿਆ ਜਾਏ ਜਾਂ ਸਾਡਾ ਮਸਲਾ ਹੱਲ ਕਰਿਆ ਜਾਏ। ਆਪਾਂ ਤਾਂ ਇਹੀ ਗੱਲ ਕਹਿੰਦੇ ਜੀ, ਰੇਲ ਚਾਲੂ ਕਰੀ ਜਾਏ ਜੀ, ਰੇਲ ਨਾਲੇ ਮਸਲਾ ਜੀ ਸਾਡਾ। ਉਹ ਸਾਰੇ ਸਾਹਮਣੇ ਇੱਧਰ ਦੇਖ ਲਓ ਜਾਂ ਉੱਧਰ ਦੇਖ ਲਓ ਜੀ, ਇੱਕ ਬਰਾਬਰ ਹੈ ਜੀ।
ਸੋ ਆਟੋ ਚਾਲਕ ਵੀ ਮੌਜੂਦ ਨੇ, ਆਮ ਲੋਕ ਵੀ ਮੌਜੂਦ ਨੇ। ਕੀ ਕਹਿਣਾ ਚਾਹੋਗੇ ਜੀ, ਕਿੰਨਾ ਕੁ ਕਾਰੋਬਾਰ ਦਾ ਫਰਕ ਪਿਆ ਕਿਸਾਨ ਅੰਦੋਲਨ ਨੂੰ ਲੈ ਕੇ?
ਬਹੁਤ ਵੱਡਾ ਪਿਆ ਜੀ ਇਹ ਆਪਣਾ, ਇਹ ਬੱਸਾਂ ਨਾਲ ਵੀ ਬਹੁਤ ਪਹਿਲਾਂ ਪਿਆ, ਬੱਸ ਬੰਦ ਹੋਣ ਕਰਕੇ ਜੀ। ਨਹੀਂ ਤਾਂ ਸਾਰੀ ਇਹ ਹਾਂਜੀ, 10 ਸਟੇਟਾਂ ਦੀ ਸਵਾਰੀ ਉਤਰਦੀ ਹੈ ਬੱਸ 'ਚ, ਨਹੀਂ ਉਤਰ ਰਹੀ ਹੁਣ, ਕੰਮ ਠੱਪ ਹੈ।
ਤੁਸੀਂ ਆਟੋ ਚਲਾ ਰਹੇ ਹੋ?
500 ਭਾੜਾ ਭਰਨਾ ਰੋਜ਼ ਦਾ, ਕੋਲੋਂ ਕਿੱਥੋਂ ਦਾਂਗੇ ਜੀ ਅਸੀਂ?
ਸੋ ਬਿਲਕੁਲ ਸਮੱਸਿਆ ਬਹੁਤ ਵੱਡੀ ਹੈ ਆਮ ਲੋਕਾਂ ਦੀ। ਇਸ ਪਾਸੇ ਦੇਖ ਸਕਦੇ ਹੋ ਕਿ ਸਿਰਫ ਤਾਂ ਸਿਰਫ ਲੋਕਲ ਜਿਹੜੇ ਗਾਹਕ ਇੱਥੇ ਦੇਖਣ ਨੂੰ ਮਿਲਣਗੇ, ਕਿਉਂਕਿ ਲਗਾਤਾਰ ਜਿਹੜਾ ਇੱਥੇ ਓਵਰਬ੍ਰਿਜ ਬੰਦ ਹੋਣ ਕਰਕੇ ਜਿੱਥੇ ਸਮੱਸਿਆ ਤਾਂ ਬਹੁਤ ਵੱਡੀ ਸੀ, ਪਰ ਉੱਥੇ ਹੁਣ ਰੇਲਵੇ ਸਟੇਸ਼ਨ ਦੇ ਉੱਤੇ ਰੇਲ ਗੱਡੀ ਨਾ ਆਉਣ ਕਰਕੇ 75 ਟ੍ਰੇਨਾਂ ਜਿਹੜੀ ਰੱਦ ਕੀਤੀ ਗਈਆਂ ਨੇ, ਜਿਨ੍ਹਾਂ ਕਰਕੇ ਸਮੱਸਿਆ ਬਹੁਤ ਵੱਡੀ ਹੋ ਚੁੱਕੀ ਹੈ। ਗਾਹਕ ਇੱਥੇ ਆਉਂਦੇ ਨਹੀਂਗੇ ਹੋਟਲਾਂ ਦੇ ਉੱਤੇ ਜਾਂ ਲੋਕਾਂ ਦਾ ਜਿਹੜਾ ਕਾਰੋਬਾਰ ਚੱਲਦਾ ਸੀ ਜਮਾ ਠੱਪ ਹੋ ਚੁੱਕਾ ਹੈ। ਹੁਣ ਦੇਖਣਾ ਹੋਵੇਗਾ ਕਦੋਂ ਇਹ ਸਮੱਸਿਆ ਦਾ ਹੱਲ ਹੁੰਦਾ ਹੈ, ਕਦੋਂ ਇਹ ਕਿਸਾਨ ਅੰਦੋਲਨ ਖਤਮ ਹੋਵੇਗਾ ਔਰ ਕਦੋਂ ਜਿਹੜੀਆਂ ਟ੍ਰੇਨਾਂ ਇਸੇ ਤਰ੍ਹਾਂ ਸੁਚਾਰੂ ਢੰਗ ਨਾਲ ਚੱਲੀਆਂ ਜਾਣਗੀਆਂ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ।